ਆਏ ਕੱਲਾ ਹੀ ਸੀ ਵੀਰੇ, ਮੇਰੇ ਨਾਲ ਰੋਟੀ ਖਾਂਦਾ ਆਏ।
Gidderbaha ਦੇ ਪਿੰਡ ਗੁਰੂਸਰ ਵਿੱਚ ਨਸ਼ੇ ਨੇ ਇੱਕ ਹੋਰ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਨੇ ਨਸ਼ੀਲੀ ਸਿਰਿੰਜ ਲਗਾਈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਜਵਾਨ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਸਦਮੇ ਵਿੱਚ ਹੈ। ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀ ਮਾਂ ਬੇਅੰਤ ਕੌਰ ਨੇ ਪਿੰਡ ਦੇ ਹੀ ਲੋਕਾਂ ਤੇ ਨਸ਼ਾ ਵਿਕਵਾਉਣ ਤੇ ਉਸ ਦੇ ਪੁੱਤ ਨੂੰ ਕੁਰਾਹੇ ਪਾਉਣ ਦੇ ਦੋਸ਼ ਲਗਾਏ ਨੇ। ਫਿਲਹਾਲ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਘਟਨਾ ਤਾਂ ਬਾਈ ਜੀ ਬਹੁਤ ਮੰਦਭਾਗੀ ਹੈ, ਕਿਉਂਕਿ ਜਿਹੜਾ ਇਹ ਚਿੱਟੇ ਵਾਲਾ ਨਸ਼ਾ ਹੈ, Punjab ਨੂੰ ਬਹੁਤ ਵੱਡਾ ਇਹਦਾ ਲੌਸ ਲੱਗ ਰਿਹਾ। ਅੱਜ ਸਾਡੇ ਪਿੰਡ ਵੀ ਇੱਕ 18-20 ਸਾਲ ਦਾ ਮੁੰਡੇ ਦੀ ਮੌਤ ਟੀਕਾ ਲਾਉਣ ਕਰਕੇ ਹੋ ਗਈ ਹੈ, ਕਿਉਂਕਿ ਛੋਟੇ ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਆ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਕੀ ਸਿੰਘ।
ਭਾਜੀ, ਕੀ ਮਾਮਲਾ ਕੀ ਹੈ ਜਿਹੜਾ ਇਹ ਤੁਹਾਡੇ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀ, ਉਹ ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੀ ਵੀ ਡੈਥ ਹੋ ਗਈ ਹੈ ਸ਼ੱਕੀ ਹਾਲਾਤਾਂ 'ਚ। ਉਹਦੀ ਜਾਂਚ ਕਰ ਰਹੇ ਹਾਂ ਸਰ, ਅਸੀਂ ਪੜਤਾਲ ਕਰ ਰਹੇ ਹਾਂ।
ਤੇ ਪਰਿਵਾਰ ਨੇ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੋਈ?
ਹਾਂਜੀ, ਉਹ ਮੁਕੱਦਮਾ ਦਰਜ ਕੀਤਾ ਜੀ। ਵੈਸੇ ਜੋ ਉਹਦੇ 'ਚ ਹੋਊਗਾ, ਬਾਅਦ ਦੇ ਵਿੱਚ ਅਫਸਰਾਂ ਦੇ ਹੁਕਮ ਮੁਤਾਬਕ ਤੁਹਾਨੂੰ ਪਤਾ ਲੱਗੇਗਾ।
ਤੇ ਕਿਸੇ ਤੇ ਆਰੋਪ ਵਗੈਰਾ ਵੀ ਲਾਇਆ ਪਰਿਵਾਰ ਵਾਲਿਆਂ ਨੇ?
ਹਾਂਜੀ, ਉਹਨਾਂ ਨੇ ਗੁਆਂਢੀ ਸੀਗਾ ਜੀ ਉਹਨਾਂ ਦਾ, ਦਵਿੰਦਰ ਸਿੰਘ ਜੀ।
ਕੀ ਆਰੋਪ ਕੀ ਲਗਾਏ ਜੀ?
ਉਹ ਕਹਿੰਦੇ ਵੀ ਉਹਦੇ ਨਾਲ ਰਹਿੰਦਾ ਸੀ ਮੁੰਡਾ, ਨੂੰ ਉਹ ਲੈ ਕੇ ਗਿਆ ਸੀ ਸਾਡੇ ਨੂੰ ਜੀ।
ਤੇ ਵਜ੍ਹਾ ਕੀ ਸੀ, ਕੋਈ ਪਤਾ ਲੱਗਿਆ ਜੀ?
ਵਜ੍ਹਾ ਤਾਂ ਉਹਨਾਂ ਦੇ ਬਿਆਨ ਮੁਤਾਬਕ ਹੀ ਹੈ ਜੀ। ਉਹ ਕਹਿੰਦੇ ਵੀ ਇਹ ਸਾਡੇ ਮੁੰਡੇ ਦੇ ਨਾ ਕੋਈ ਟੀਕਾ ਟੂਕਾ ਲਾਉਂਦਾ ਜੀ ਦਵਾਈ ਦੇ ਕੋਲ।